ਅੱਜ ਬਰਨਾਲਾ ਵਿਖੇ ਟਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਟਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਅਤੇ ਸ਼ਰਾਰਤੀ ਅਨਸਰ ਜੋ ਕਿ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਗਏ। ਇਸ ਮੌਕੇ ਟਰੈਫਿਕ ਪੁਲਿਸ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਢੀਂਡਸਾ ਵੱਲੋਂ ਦੱਸਿਆ ਗਿਆ ਕਿ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ, ਜਿਨ੍ਹਾਂ ਵੱਲੋਂ ਕਿ ਦੁਰਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਟਰੈਫਿਕ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਢੀਂਡਸਾ, ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਿਕ ਜੀ, ਡੀਐਸਪੀ ਟਰੈਫਿਕ ਸਰਦਾਰ ਮਨਜੀਤ ਸਿੰਘ, ਉਹਨਾਂ ਦੀ ਯੋਗ ਅਗਵਾਈ ਹੇਠ ਜਿਹੜੀ ਹੈ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਹੈ ਜਿਹੜੀ ਮੁਹਿੰਮ ਹੈ, ਉਹ ਸਮੇਂ-ਸਮੇਂ ਤੇ ਚੱਲਦੀ ਰਹਿੰਦੀ ਹੈ, ਜਿਸ ਲੜੀ ਤਹਿਤ ਅੱਜ ਵੀ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਦੇ ਜਿਹੜੇ ਚਲਾਨ ਹੈ ਉਹ ਕੀਤੇ ਗਏ ਨੇ, ਜੋ ਕਿ ਪਬਲਿਕ ਨੂੰ ਅਵੇਅਰ ਕਰਨ ਲਈ ਦੱਸ ਦਈਏ, ਆਲਰੇਡੀ ਇੱਕ ਮੁਹਿੰਮ ਹੋਰ ਵੀ ਚੱਲ ਰਹੀ ਹੈ। ਜੋ ਮਾਈਨਰ ਅੰਡਰ ਏਜ ਬੱਚੇ ਹੈ, ਉਹਨਾਂ ਨੂੰ ਸਕੂਲਾਂ 'ਚ ਸੈਮੀਨਾਰਾਂ ਰਾਹੀਂ, ਹੋਰ ਸਾਰੇ ਤਰੀਕਿਆਂ ਰਾਹੀਂ ਅਵੇਅਰ ਕੀਤਾ ਜਾ ਰਿਹਾ ਹੈ ਵੀ ਜੋ ਕਾਨੂੰਨ ਦੇ ਵਿੱਚ ਜਿਹੜੇ ਚੇਂਜਿਸ ਹੋਏ ਨੇ, ਉਹ ਭਾਰੀ ਜੁਰਮਾਨੇ ਨੇ, ਇਸ ਲਈ ਸਾਰੇ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਤੇ ਜੋ ਜਿਨ੍ਹਾਂ ਦਾ ਅਠਾਰਾਂ ਸਾਲ ਦੇ ਬਾਲਗ ਨਹੀਂ, ਲਾਇਸੈਂਸ ਨਹੀਂ ਬਣੇ, ਉਹ ਹੈਵੀ ਵਹੀਕਲ ਤੇ ਮੋਟਰਸਾਈਕਲ ਵਗੈਰਾ ਦੀ ਵਰਤੋਂ ਨਾ ਕਰਨ।
ਕੋਈ ਹੈਲਮਟ ਬਾਰੇ ਵੀ ਅੱਜ ਜਾਣਕਾਰੀ ਦਿੱਤੀ ਹੈ?
ਹਾਂਜੀ ਹਾਂ, ਹੈਲਮਟ ਹੈ ਜਿਹੜਾ, ਦੇਖੋ ਜੁਰਮਾਨੇ ਵੀ ਹੈ ਤੇ ਉਹਨਾਂ ਦੇ ਚਲਾਨ ਵੀ ਕੀਤੇ ਜਾਂਦੇ ਆ। ਹੈਲਮਟ ਪਾਉਣਾ ਕਈ ਕਹਿ ਨੂੰ ਲੋਕਾਂ ਨੂੰ ਲੱਗਦਾ ਵੀ ਸ਼ਹਿਰ 'ਚ ਜ਼ਰੂਰੀ ਨਹੀਂ, ਸੇਫਟੀ ਆਪਾਂ ਨੂੰ ਸ਼ਹਿਰ 'ਚ ਵੀ ਜ਼ਰੂਰੀ ਹੈ, ਬਾਹਰ ਵੀ ਜ਼ਰੂਰੀ ਹੈ। ਹੈਲਮਟ ਦੀ ਇੰਪੋਰਟੈਂਸ ਉਨੀ ਹੋਈ ਹੈ ਆਪਣੇ ਸਿਰ ਦੀ ਸੇਫਟੀ, ਤਾਂ ਕਿ ਆਪਾਂ ਸੱਟ ਤੋਂ ਬਚ ਸਕੀਏ। ਇਸ ਲਈ ਹੈਲਮਟ ਜ਼ਰੂਰ ਪ੍ਰਯੋਗ ਕੀਤਾ ਜਾਵੇ ਤਾਂ ਕਿ ਕੋਈ ਦੁਰਘਟਨਾ ਸਮੇਂ ਆਪਣਾ ਸਿਰ ਦਾ ਜਿਹੜਾ ਬਚਾਅ ਹੋ ਸਕੇ।
ਕਿੰਨੇ ਚਲਾਨ ਕੱਟੇ ਗਏ ਅੱਜ?
ਜੋ ਅੱਜ ਅਸੀਂ ਜੋ ਆਲਰੇਡੀ ਪਹਿਲਾਂ ਹੀ ਹੁਣ ਈ ਈ ਮਸ਼ੀਨ ਹੈ ਜਿਹੜੀ, ਉਹਨਾਂ ਰਾਹੀਂ ਚਲਾਨ ਸ਼ੁਰੂ ਹੋ ਚੁੱਕੇ ਨੇ ਪੰਜਾਬ ਸਰਕਾਰ 'ਚ। ਜੋ ਪਹਿਲਾਂ ਦੂਜੇ ਚਲਾਨ ਕੀਤੇ ਜਾਂਦੇ ਸੀ, ਹੁਣ ਈ ਮਸ਼ੀਨਾਂ ਔਰ ਉਹਨਾਂ ਰਾਹੀਂ ਵੀ ਚਲਾਨ ਕੀਤੇ ਜਾਂਦੇ ਨੇ ਤੇ ਉਹਦੇ ਰਾਹੀਂ ਈ ਮਸ਼ੀਨ ਰਾਹੀਂ ਅੱਜ ਪੰਜ ਦੇ ਕਰੀਬ ਚਲਾਨ ਹਜੇ ਫਿਲਹਾਲ ਹੁਣ ਹੁਣ ਦੁਪਹਿਰ ਤੱਕ ਹੋ ਚੁੱਕੇ ਨੇ, ਅੱਗੇ ਵੀ ਜਾਰੀ ਹੈ। ਜੋ ਪਬਲਿਕ ਨੂੰ ਵੀ ਦੱਸਦੇ ਹਾਂ, ਇਹ ਚਲਾਨ ਵਿੱਚ ਜਿਹੜਾ ਸਾਰਾ ਡਾਟਾ ਔਨਲਾਈਨ ਇਹ ਜਿਹੜਾ ਮਸ਼ੀਨ ਹੈ ਉਹ ਚੱਕ ਲੈਂਦੀ ਹੈ। ਜੇ ਕਿਸੇ ਚੀਜ਼ ਇੱਕ ਅਫੈਂਸ 'ਤੇ ਰੋਕਿਆ ਜਾਂਦਾ ਤੇ ਉਹਦੇ ਕੋਲ ਹੋਰ ਡਾਕੂਮੈਂਟਸ ਦੀ ਕਮੀ ਹੈ, ਤਾਂ ਉਹ ਮਸ਼ੀਨ ਆ ਜਿਹੜੀ ਆਪਣੇ ਆਪ ਉਹ ਜੁਰਮਾਨੇ ਨੂੰ ਚੱਕਦੀ ਹੈ। ਇਸ ਲਈ ਤੁਸੀਂ ਕਿਸੇ ਤਰ੍ਹਾਂ ਦੀ ਲਾਪਰਵਾਹੀ ਨਾ ਕਰੋ, ਆਪਣੇ ਕਾਗਜ਼ਾਤ ਐ ਸਾਰੇ ਪੂਰੇ ਰੱਖੋ।